ਲਓ ਜੀ, ਸਵੇਰੇ ਸਵੇਰੇ ਘਰੇਲੂ ਬਗੀਚੀ ਵੱਲ ਮਾਰਿਆ ਗੇੜਾ ਤੇ ਇਹ ਮਿਰਚਾਂ ਨੂੰ ਫਲ ਬੜਾ ਲੱਗਿਆ, ਮਿਰਚਾਂ ਹੋ ਗਈਆਂ ਜੀ। ਇੱਧਰ ਮੇਥੇ ਸੁੱਟੇ ਸੀ, ਮੇਥੇ ਵੀ ਹੋ ਰਹੇ ਆ ਜੀ। ਆਹ ਸ਼ਿਮਲਾ ਮਿਰਚ ਛੋਟੀ ਜਿਹੀ ਲੱਗੀ ਹੈ, ਨਿੱਕੀ ਜਿਹੀ, ਸ਼ੁਰੂ ਹੋਈਆਂ ਸ਼ਿਮਲਾ ਮਿਰਚਾਂ ਵੀ। ਤੇ ਪੂਤਨਾ, ਆਹ ਸਾਗ ਦੇ ਛਿੱਟੇ ਦਿੱਤੇ ਸੀ ਵੀ ਚਲੋ ਗਰਮੀਆਂ 'ਚ ਕਿਤੇ ਚੀਰਨੀ ਬਣ ਜਾਂਦੀ ਹੈ ਭਾਈ। ਆਹ ਦੇਖੋ ਸਾਗ। ਫੁੱਲ ਟਹਿਕਦਾ ਪਿਆ। ਇਹ ਛੋਟੇ ਜਿਹੇ ਬੈਂਗਣ ਨੂੰ ਲੰਮਾ ਬੈਂਗਣ ਸ਼ੁਰੂ ਹੋ ਗਿਆ ਜੀ। ਆਹ ਦੇਖ, ਬੈਂਗਣ ਵੀ ਸ਼ੁਰੂ ਹੋ ਗਿਆ। ਆਹ ਚਿੱਟੇ ਰੰਗ ਦੇ ਬੈਂਗਣ ਆ। ਇੱਕ ਬੂਟਾ ਆਹ। ਇਹ ਇਹਨਾਂ ਦੇ ਛੋਟੇ ਭਰਾ ਉੱਠੇ ਆ, ਬੂਟਾ ਇਹ ਤੇ ਇੱਕ ਸੁੱਖ ਨਾਲ ਆਹ ਵਾਲਾ। ਚਿੱਟੇ ਬੈਂਗਣ ਤੇ ਕਾਲੇ ਬੈਂਗਣ, ਸ਼ਿਮਲਾ ਮਿਰਚ, ਇਹ ਕਾਲਾ ਬੈਂਗਣ। ਸੋਹਣੀ ਹਵਾ ਚੱਲਦੀ ਠੰਡੀ ਠੰਡੀ ਸੁਬਹ ਸੁਬਹ ਤੇ ਫਸਲ ਲਹਿਰਾ ਰਹੀ ਹੈ ਜੀ। ਇਹ ਆਪਣੀ ਛੋਟੀ ਜਿਹੀ ਬਗੀਚੀ ਤੇ ਮਿਰਚਾਂ। ਠੀਕ ਹੈ ਜੀ। ਸੋ ਸਵੇਰੇ ਸਵੇਰੇ ਬਗੀਚੀ ਵੱਲ ਗੇੜਾ ਮਾਰ ਕੇ ਮਨ ਤਾਜ਼ਾ ਹੋ ਜਾਂਦਾ, ਤਰੋ ਤਾਜ਼ਾ ਕਹਿ ਲਈਏ। ਬੂਟਿਆਂ ਨਾਲ ਦੋ ਗੱਲਾਂ ਕਰਕੇ ਫੇਰ ਬ੍ਰੇਕਫਾਸਟ ਵੱਲ ਨੂੰ ਚੱਲਾਂਗੇ। ਅੱਜ ਵੈਸੇ ਵੀ 15 ਅਗਸਤ ਆ, ਸਾਡੀ ਤਾਂ 15 ਅਗਸਤ ਰਹਿੰਦੀ, ਪਿਛਲੇ 2-2.5 ਸਾਲਾਂ ਤੋਂ ਵਿਹਲੇ ਹੀ ਆ ਜੀ, ਬਿਮਾਰ ਹੋਣ ਕਰਕੇ। ਬਸ ਘਰੇਲੂ ਕੰਮ ਕਾਰ ਹੀ ਬਸ ਮਾੜਾ ਮੋਟਾ ਕਰੀਦਾ।
ਦਰਸ਼ਨ ਕਰੋ ਜੀ ਬਗੀਚੀ ਦੇ। ਓਕੇ ਜੀ, ਸਤਿ ਸ੍ਰੀ ਅਕਾਲ।